ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰਦੀਆਂ ਦਾ ਮੌਸਮ ਤਾਂ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਪਤਾ ਕਿ ਆਪਣਾ ਸਰਦੀਆਂ ਦੇ ਮੌਸਮ ਦੇ ਵਿੱਚ ਆਪਣੇ ਖਾਣ ਪਾਣ ਸਭ ਚੀਜ਼ਾਂ ਬਦਲੀ ਹੋ ਜਾਂਦੀਆਂ ਨੇ। ਜਿਵੇਂ ਕਿ ਲਾ ਲਓ ਸਰਦੀਆਂ ਦੇ ਵਿੱਚ ਵੱਖਰਾ ਹੀ ਸਾਗ, ਇਹੋ ਜਿਹੀਆਂ ਚੀਜ਼ਾਂ ਹੈ ਨਾ, ਇਹ ਸਾਰੀਆਂ ਆਪਣੀਆਂ ਬਦਲ ਜਾਂਦੀਆਂ ਨੇ ਅਤੇ ਨਾਲ ਨਾਲ ਹੀ ਸਾਡੇ ਕਣਕ, ਦਾਣਾ, ਆਟੇ ਵਾਲੀਆਂ ਚੀਜ਼ਾਂ ਵੀ ਬਦਲ ਜਾਂਦੀਆਂ ਨੇ, ਜੋ ਕਿ ਸਾਡੇ ਤਾਂ ਹਮੇਸ਼ਾ ਹੀ ਬਦਲੀਆਂ ਹੁੰਦੀਆਂ ਨੇ। ਪਰ ਜੋ ਸਰਦੀਆਂ ਦੇ ਵਿੱਚ ਅਸੀਂ ਪਿਹਾ ਕੇ ਆਟਾ ਖਾਂਦੇ, ਉਹ ਖਾਂਦੇ ਅਸੀਂ ਸੱਤ ਚੀਜ਼ਾਂ ਮਿਕਸ ਕਰਕੇ, ਕਿਉਂਕਿ ਇਹ ਸਦਾ ਵੀ ਕਣਕ ਨਹੀਂ ਆਪਾਂ ਨੂੰ ਖਾਣੀ ਚਾਹੀਦੀ। ਕਣਕ ਅਨੇਕਾਂ ਬਿਮਾਰੀਆਂ ਦਾ ਘਰ, ਕਿਉਂਕਿ ਆਪਣੀਆਂ ਕਣਕਾਂ ਦੇ ਵਿੱਚ ਰੇਹਾਂ ਖਾਦਾਂ ਹੁੰਦੀਆਂ ਨੇ ਆਏ। ਅਤੇ ਆਪਾਂ ਇਹ ਸੱਤ ਚੀਜ਼ਾਂ ਮਿਕਸ ਕਰਕੇ ਹੀ ਮਤਲਬ ਕਿ ਆਟਾ ਪਿਹਾਉਂਦੇ ਹਾਂ, ਕਿਉਂਕਿ ਸਾਡੀ ਸਿਹਤ ਦਾ ਹੈ ਰਾਜ ਆ, ਖਜ਼ਾਨਾ। ਉਹ ਚੀਜ਼ਾਂ ਜਦੋਂ ਇਹ ਪੁਰਾਣੇ ਬੁੱਢੇ ਆਪਣੇ ਬਜ਼ੁਰਗ ਖਾਂਦੇ ਹੁੰਦੇ ਸੀ ਤਾਂ ਬੜੇ ਉਹ ਸ਼ਕਤੀਸ਼ਾਲੀ ਰਹਿੰਦੇ ਸੀ, ਕੋਈ ਬਿਮਾਰੀ ਨਹੀਂ ਸੀ ਹੁੰਦੀ। ਹੁਣ ਤਾਂ ਸਾਨੂੰ ਦੇਖੋ ਅਨੇਕਾਂ ਬਿਮਾਰੀਆਂ ਹੋ ਜਾਂਦੀਆਂ ਨੇ ਅਤੇ ਸਾਨੂੰ ਵੀ ਇਹ ਚੀਜ਼ਾਂ ਖਾਣੀਆਂ ਜ਼ਰੂਰੀ ਆ ਕਿ ਅਸੀਂ ਵੀ ਇਹ ਚੀਜ਼ਾਂ ਖਾਈਏ ਅਤੇ ਸਾਨੂੰ ਮਤਲਬ ਕਿ ਰਹੇ ਫਿਰ ਸਾਡੀ ਸਿਹਤ ਬਣੀ ਰਹੇ, ਹੈ ਨਾ, ਸਿਹਤ ਰਹੇ ਸਾਡੀ। ਇਹਦੇ ਨਾਲ ਹੀ ਸਾਡੀ ਸਾਰੀ ਤੰਦਰੁਸਤੀ ਦਾ ਰਾਜ ਹੁੰਦਾ ਗਾ। ਅਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਅਸੀਂ ਸੱਤ ਚੀਜ਼ਾਂ ਕਿਹੜੀਆਂ ਕਿਹੜੀਆਂ ਪਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ 1 ਕਿਲੋ ਜੌਂ ਲਏ ਨੇ। ਫਿਰ ਲਿਆ ਆਪਾਂ ਜੀ ਇਹ 1 ਕਿਲੋ ਬਾਜਰਾ ਤੇ 1 ਕਿਲੋ ਲਈ ਆਪਾਂ ਜਵਾਰ। ਤੁਹਾਨੂੰ ਉਹੀ ਚੀਜ਼ਾਂ ਦੱਸਦੇ ਜੋ ਆਪਾਂ ਵਰਤਦੇ ਹਾਂ। ਤੇ 1 ਕਿਲੋ ਲਏ ਆਪਾਂ ਸੋਇਆਬੀਨ। ਬਰਾਬਰ ਦੀਆਂ ਚੀਜ਼ਾਂ ਸਾਰੀਆਂ ਇਹ ਆਪਾਂ ਪਾਵਾਂਗੇ ਮਿਕਸ ਕਰਕੇ। 1 ਕਿਲੋ ਆਪਾਂ ਲਿਆ ਛੋਲਿਆਂ ਦੀ ਦਾਲ, ਛੋਲੇ ਮਤਲਬ ਕਾਲੇ। ਤੇ 1 ਕਿਲੋ ਆਪਾਂ ਲਿਆ ਇਹ ਕੋਧਰਾ। ਤੇ 1 ਕਿਲੋ ਪਾਵਾਂਗੇ ਆਪਾਂ ਰਾਗੀ। ਇਹ ਆਪਾਂ ਸੱਤ ਚੀਜ਼ਾਂ ਦਾ ਹੀ ਬਣਾਉਣਾ ਵਾ, ਇਸ ਤੋਂ ਜ਼ਿਆਦਾ ਨਹੀਂ। ਆਪਾਂ ਇਹ ਨਾਲ ਹੀ ਡਰੰਮੀ ਦੇ ਦਿੰਦੇ ਹੁੰਦੇ ਹਾਂ ਤੇ ਡਰੰਮੀ 'ਚ ਪੈ ਕੇ ਹੀ ਆਪਣਾ 7 ਕਿਲੋ ਆਟਾ ਆ ਜਾਏਗਾ ਕਿ ਸਾਡੇ ਆਰਾਮ ਨਾਲ ਇਹ ਮਹੀਨਾ, ਤਕਰੀਬਨ ਡੇਢ ਮਹੀਨਾ ਨਿਕਲ ਜਾਂਦਾ ਵਾ ਜੀ। ਕਦੀ ਚੌਲ, ਕਦੀ ਕੁਛ ਬਣਾ ਲਿਆ। ਹੁਣ ਆ ਗਿਆ ਲੜਕਾ, ਆਪਾਂ ਉਹਨੂੰ ਫੜਾ ਦਈਏ ਇਹ, ਫਿਰ ਆਪਣਾ ਆਏਗਾ ਪਿਹਾ ਕੇ ਆਟਾ, ਫਿਰ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ। ਹਾਂਜੀ, ਆਪਾਂ ਨੇ ਆਟਾ ਦਿੱਤਾ ਪਿਸਾਉਣਾ ਫੜਾ ਤੇ ਦਾਲ ਸਬਜ਼ੀ ਧਰ ਲਈ, ਆਪਾਂ ਹੋ ਗਏ ਫਰੀ। ਸਾਹ ਮੇਰਾ ਬੜਾ ਚੜ੍ਹਿਆ ਵਾ, ਥੋੜ੍ਹੇ ਜਿਹੇ ਨਾਲ ਸਾਹ ਚੜ੍ਹ ਜਾਂਦਾ, ਪਤਾ ਨਹੀਂ ਕਿਉਂ। ਤੇ ਜ਼ਿਆਦਾ ਮੈਂ ਚੀਜ਼ਾਂ ਦਾ ਇਸਤੇਮਾਲ ਵੀ ਨਹੀਂ ਕਰਦੀ ਖਾਣ ਵਾਲੀਆਂ ਦਾ, ਹੈ ਨਾ। ਪਰ ਥੋੜ੍ਹੀ ਮੈਨੂੰ ਜਿਹੜੀ ਬਿਮਾਰੀ ਹੈ ਕਿ ਮੈਂ ਮਿੱਠਾ ਖਾ ਜਾਂਦੀ। ਮਿੱਠਾ ਮੈਨੂੰ ਬਿਲਕੁਲ ਜ਼ੀਰੋ ਡਾਕਟਰ ਦਾ ਕਿਹਾ, ਪਰ ਫਿਰ ਵੀ ਖਾਧਾ ਜਾਂਦਾ, ਹੈ ਨਾ। ਤੇ ਹੁਣ ਤੁਹਾਨੂੰ ਦਿਖਾਵਾਂਗੀ ਮੈਂ ਆਟਾ ਪਿਸਾ ਕੇ ਕਿ ਆਟਾ ਕਿੱਦਾਂ ਦਾ, ਹੋਰ ਤੁਹਾਨੂੰ ਇਹਦੇ ਲਈ ਜਾਣਕਾਰੀ ਜ਼ਰੂਰ ਦਿਆਂਗੀ। ਲਓ ਜੀ, ਆਪਣਾ ਆਟਾ ਪੀਸ ਕੇ ਆ ਗਿਆ। ਜਿਹੜੇ ਆਪਾਂ ਤੁਹਾਨੂੰ ਸੱਤ ਚੀਜ਼ਾਂ ਦੱਸੀਆਂ ਸੀਗੀਆਂ, ਹੈ ਨਾ, ਸੱਤਾਂ ਚੀਜ਼ਾਂ ਦੇ ਵਿੱਚ ਕੀ ਕੀ ਪਾਇਆ, ਆਪਾਂ ਤੁਹਾਨੂੰ ਸਾਰਾ ਕੁਝ ਦੱਸਿਆ ਸੀਗਾ। ਇਹ ਸੱਤ ਚੀਜ਼ਾਂ, ਸੱਤ ਚੀਜ਼ਾਂ ਉਹ ਨੇ ਇਹ ਜਿਹੜੀਆਂ ਮੈਂ ਤੁਹਾਨੂੰ ਫੇਰ ਦੱਸ ਦਿੰਨੀ ਆ, ਜਿਵੇਂ ਕਿ ਕਾਲੇ ਛੋਲੇ ਆ, ਰਾਗੀ, ਜਵਾਰ, ਬਾਜਰਾ, ਸੋਇਆਬੀਨ, ਕੋਧਰਾ, ਜੌਂ। ਇਹ ਸੱਤ ਚੀਜ਼ਾਂ ਦਾ ਆਪਾਂ ਆਟਾ ਤਿਆਰ ਕਰਵਾਇਆ ਵਾ, ਕਿਉਂਕਿ ਇਹ ਸੱਤ ਇੰਨੀਆਂ ਤਾਕਤਵਰ ਚੀਜ਼ਾਂ ਹੁੰਦੀਆਂ ਨੇ। ਉਹ ਵੀ ਜਿਵੇਂ ਲਾ ਲਓ ਕਿ ਕੋਈ ਪਰੌਂਠੇ ਵਗੈਰਾ ਬਣਾਉਣੇ ਆ, ਹੈ ਨਾ, ਮੂਲੀ ਗਾਜਰ ਵਾਲੇ ਪਰੌਂਠੇ ਬਣਦੇ ਨੇ ਜਿੱਦਾਂ, ਜਾਂ ਆਲੂ ਵਾਲੇ ਪਰੌਂਠੇ ਬਣੇ ਉਸ ਤਰ੍ਹਾਂ। ਤੇ ਵੈਸੇ ਤਾਂ ਅਸੀਂ ਬਾਜਰੇ ਦੇ ਆਟੇ 'ਚ ਵੀ ਮਿਕਸ ਕਰਕੇ ਬਣਾ ਲਈਦੇ ਆ, ਵੀ ਉਹ ਚੀਜ਼ਾਂ ਬਣ ਜਾਂਦੀਆਂ ਨੇ ਆਪਣੀਆਂ। ਤੇ ਉਹ ਬਣਾਉਣ ਦੇ ਵੀ ਸੌਖੇ ਤਰੀਕੇ ਹੁੰਦੇ। ਬਾਜਰੇ ਦੇ ਆਟੇ ਦੇ ਵਿੱਚ ਮੂਲੀਆਂ ਵੀ ਬਣਾਉਣੀਆਂ ਕਿ ਆਟਾ ਵਿੱਚ ਗੁੰਨ ਲਓ, ਹੈ ਨਾ, ਬਣ ਜਾਂਦੇ। ਘਿਓ ਲਾਓ ਤਾਂ ਪਰੌਂਠਾ ਤਿਆਰ ਹੋ ਜਾਂਦਾ। ਬਸ ਇਹ ਕਿ ਚੌਰਸ ਨਹੀਂ ਹੁੰਦਾ ਇਹਦੀ ਰੋਟੀ, ਥੋੜ੍ਹੀ ਜਿਹੀ ਗਰਮ ਪਾਣੀ ਨਾਲ ਆਟਾ ਗੁੰਨਣਾ ਪੈਂਦਾ ਇਹਦਾ। ਤੇ ਜੇ ਤੁਸੀਂ ਇਹਨੂੰ ਜਦੋਂ ਛਾਨਣ ਦੀ ਤਾਂ ਜ਼ਰੂਰਤ ਹੀ ਨਹੀਂ ਪੈਣੀ, ਕਿਉਂਕਿ ਇਹ ਛਾਨਣ ਦੇ ਨਾਲ ਤਾਂ ਜਿੰਨਾ ਵੀ ਫਾਈਬਰ ਹੁੰਦਾ ਸਾਰਾ ਨਿਕਲ ਜਾਂਦਾ ਇਹਦਾ, ਤੇ ਤਾਕਤਵਰ ਹੁੰਦੀ ਹੈ ਚੀਜ਼। ਆਪਾਂ ਛਿਲਕਾ ਜਿਹੜਾ ਹੁੰਦਾ ਛਾਣਦੇ ਬੂਰਾ, ਉਹ ਛਾਨਣਾ ਨਹੀਂ ਚਾਹੀਦਾ ਆਪਾਂ ਨੂੰ। ਤੇ ਹੁਣ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਇਹਦੇ ਵਿੱਚ ਨਾ ਪਹਿਲਾਂ ਜਦੋਂ ਤੁਸੀਂ ਉਨਾ ਕੁ ਆਟਾ ਗੁੰਨਣਾ ਜਿੰਨਾ ਕੁ ਆਪਾਂ ਨੂੰ ਰੋਟੀਆਂ ਦੀ ਜ਼ਰੂਰਤ ਆ। ਆਪਾਂ ਨੂੰ ਹਿਸਾਬ ਤਾਂ ਆ ਹੀ ਜਾਂਦਾ ਵੀ ਇੰਨੀ ਕੁ ਲੋੜ ਵਾ, ਤੇ ਅਸੀਂ ਵੀ ਉਨਾ ਕੁ ਆਟਾ ਗੁੰਨਦੇ ਆਂਗੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ। ਪਹਿਲਾਂ ਆਟੇ ਦੇ ਵਿੱਚ ਘਿਓ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵੋ, ਹੱਥਾਂ ਨਾਲ ਮਸਲ ਲਓ। ਮਸਲਣ ਤੋਂ ਬਾਅਦ ਬਸ ਫਿਰ ਤੁਸੀਂ ਗਰਮ ਪਾਣੀ ਨਾਲ ਗੁੰਨ ਕੇ 5 ਮਿੰਟ ਲਈ ਰੈਸਟ ਲਈ ਰੱਖ ਦਿਓ। ਉਸ ਤੋਂ ਬਾਅਦ ਦੁਬਾਰਾ ਫਿਰ ਥੋੜ੍ਹਾ ਜਿਹਾ ਘਿਓ ਦਾ ਹੱਥ ਲਾ ਕੇ ਮੁੱਕੀ ਦੇ ਦਿਓ ਇਹਨੂੰ ਆਟੇ ਨੂੰ, ਤਾਂ ਬੜੀ ਸੋਹਣੀ ਰੋਟੀ ਇਹਦੀ ਫੁੱਲੀ ਫੁੱਲੀ ਰੋਟੀ ਬਣਦੀ ਆ। ਕਦੀ ਐਂ ਨਹੀਂ ਸੱਕ ਜਾ ਬਣਦੀ ਆ। ਅਗਰ ਤੁਸੀਂ ਘਿਓ ਪਾਓਗੇ ਤਾਂ ਪੋਲੀ ਰੋਟੀ ਬਣਦੀ ਆ, ਜਾਂ ਤੁਸੀਂ ਦੁੱਧ ਪਾ ਕੇ ਗੁੰਨ ਲਓ, ਕੋਸਾ ਜਿਹਾ ਦੁੱਧ ਕਰਕੇ ਨਾ ਉਹਦੇ ਨਾਲ ਆਟਾ ਗੁੰਨ ਲਓ। ਹਲਕਾ ਜਿਹਾ ਨਮਕ ਪਾਉਣਾ ਤਾਂ ਪਾ ਲਓ, ਨਹੀਂ ਪਾਉਣਾ ਤੁਹਾਡੀ ਆਪਣੀ ਇੱਛਾ ਗੀ। ਤਾਂ ਤੁਸੀਂ ਵੀ ਇਹ ਚੀਜ਼ਾਂ ਦਾ ਆਟਾ ਬਣਾ ਕੇ ਤਿਆਰ ਕਰੋ। ਮੈਂ ਤੁਹਾਨੂੰ ਫੇਰ ਬੋਲ ਦਿੰਦੀ ਹਾਂ ਦੁਬਾਰਾ ਕਿ ਕੀ ਕੀ ਚੀਜ਼ਾਂ ਨੇ, ਜਿਵੇਂ ਕਿ ਕਾਲੇ ਛੋਲੇ ਆ, ਰਾਗੀ ਆ, ਜਵਾਰ, ਬਾਜਰਾ, ਸੋਇਆਬੀਨ, ਕੋਧਰਾ, ਜੌਂ। ਇਹ ਸੱਤ ਚੀਜ਼ਾਂ ਨੇ। ਆਪਾਂ ਕਣਕ ਦਾ ਆਟਾ ਜਾਂ ਮੱਕੀ ਦਾ ਆਟਾ ਇਹਦੇ ਵਿੱਚ ਬਿਲਕੁਲ ਵੀ ਇਸਤੇਮਾਲ ਨਹੀਂ ਕਰਿਆ। ਜ਼ਿਆਦਾਤਰ ਸ਼ੂਗਰ ਵਾਲਿਆਂ ਨੂੰ ਨਹੀਂ, ਸਾਰਿਆਂ ਨੂੰ ਹੀ ਜ਼ਰੂਰਤ ਹੁੰਦੀ ਹੈ ਚੀਜ਼ਾਂ ਖਾਣ ਦੀ। ਤੇ ਤੁਸੀਂ ਫਿਰ ਦੱਸਿਓ ਕਿ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਅਸੀਂ ਕਿੱਲੋ ਕਿੱਲੋ ਸੀ, ਕਿੱਲੋ ਕਿੱਲੋ ਪਹਿਲਾਂ ਸਾਰੀਆਂ ਚੀਜ਼ਾਂ ਦਾ ਬਣਾਇਆ ਸੀ, ਕਿੱਲੋ ਕਿੱਲੋ ਆਪਾਂ ਦੁਬਾਰਾ ਫਿਰ ਇਹ ਕਰਵਾ ਲਿਆ। ਤੇ ਅਸੀਂ ਤਾਂ ਆਪਣੇ ਬੇਟੇ ਨੂੰ ਵੀ ਇਹੀ ਚੀਜ਼ ਦੇ ਆਟਾ ਦਿੱਤਾ ਕਿ ਇਹ ਚੀਜ਼ ਦੇ ਖਾਇਆ ਕਰ, ਕਣਕ ਦੇ ਆਟਾ। ਕਾਫੀ ਚੀਜ਼ਾਂ ਨਾਲ ਆਪਾਂ ਨੂੰ ਬਿਮਾਰੀਆਂ ਨੂੰ ਹੁੰਦਾ, ਤੁਸੀਂ ਦੇਖਦੇ ਹੋ ਕਿੰਨੇ ਆਪਾਂ ਰੇਹਾਂ ਸਪਰੇਆਂ ਕਰਦੇ, ਉਹੀ ਆਪਾਂ ਖਾਈ ਜਾਂਦੇ ਹਾਂ। ਠੀਕ ਆ ਜੀ, ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੇ। Okay, bye, Tata.